ਪੰਜਾਬ ਵਿੱਚ ਪੰਚਾਇਤੀ ਚੋਣਾਂ ਦੇ ਸੰਬੰਧ ਵਿੱਚ ਕਮਲਾ ਐਵਨਿਊ ਵਾਰਡ ਨੰਬਰ 7 ਦੇ ਮੈਂਬਰ ਦੀ ਚੋਣ ਹੋਈ ਸੀ, ਜਿਸ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਰਵਿੰਦਰ ਕੌਰ ਜੋਲੀ ਜੇਤੂ ਰਹੇ, ਜਿਸ ਤੋਂ ਬਾਅਦ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਅਤੇ ਸੀਨੀਅਰ ਡਿਪਟੀ ਮੇਅਰ ਪ੍ਰਿਅੰਕਾ ਸ਼ਰਮਾ ਨੇ ਜੇਤੂ ਕੈਂਡੀਡੇਟ ਨੂੰ ਸਨਮਾਨਿਤ ਕੀਤਾ ਅਤੇ ਉਹਨਾਂ ਆਖਿਆ ਕਿ ਆਮ ਆਦਮੀ ਪਾਰਟੀ ਵੱਲੋਂ ਕੀਤੇ ਗਏ ਕੰਮਾਂ ਤੇ ਹੀ ਲੋਕਾਂ ਨੇ ਮੋਹਰ ਲਗਾਈ ਹੈ। ਇਸ ਮੌਕੇ ਕੁਲਵਿੰਦਰ ਸਿੰਘ ਮਾਨ, ਅਜੇ ਗਿੱਲ, ਸਨੀ ਅਰੋੜਾ, ਜਤਿੰਦਰ ਛਾਬੜਾ, ਆਸ਼ੂ ਖੰਨਾ, ਅਜੇ ਮਹਿਰਾ ਅਤੇ ਜਸਵੀਰ ਸਿੰਘ ਜੋਲੀ ਵੀ ਇਸ ਮੌਕੇ ਹਾਜ਼ਰ ਸਨ।
ਅੱਜ ਦੇਖੋ, ਕਮਲਾ ਐਵਨਿਊ ਦੀ ਇੱਕ ਮੈਂਬਰ ਪੰਚਾਇਤ ਦੀ ਸਾਡੀ ਜਿਹੜੀ ਸੀਟ ਖਾਲੀ ਸੀ, ਉਹਦੇ ਵਾਸਤੇ ਇਲੈਕਸ਼ਨ ਹੋਈ ਹੈ ਔਰ ਸਾਨੂੰ ਬੜੀ ਖੁਸ਼ੀ ਹੈ ਕਿ ਸਾਡੀ ਪਾਰਟੀ ਦੇ ਮੈਡਮ ਹਰਵਿੰਦਰ ਕੌਰ ਜੀ ਜਿਹੜੇ ਨੇ, ਉਹ ਅੱਜ ਮੈਂਬਰ ਪੰਚਾਇਤ ਬਣ ਕੇ ਆਏ ਨੇ ਔਰ ਮੈਂ ਕਹਾਂਗਾ ਕਿ ਸਰਬਸੰਮਤੀ ਨਾਲ ਹੀ ਬਣ ਕੇ ਆਏ ਨੇ, ਕਿਉਂਕਿ ਦੂਸਰੀ ਪਾਰਟੀ ਨੇ ਵੀ ਇਹਨਾਂ ਨੂੰ ਸਮਰਥਨ ਦਿੱਤਾ ਔਰ ਸਾਰੀਆਂ ਟੋਟਲ ਵੋਟਾਂ ਇਹਨਾਂ ਨੂੰ ਹੀ ਪਈਆਂ ਜਿੰਨੀਆਂ ਪਈਆਂ। ਸੋ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਇਹਨਾਂ ਨੇ ਆਪਣਾ ਪ੍ਰੇਮ ਪਿਆਰ ਬਣਾਇਆ ਔਰ ਸਾਰੇ ਇਲਾਕਾ ਨਿਵਾਸੀਆਂ ਨੇ ਬਿਲਕੁਲ ਸਰਬਸੰਮਤੀ ਦੇ ਨਾਲ ਸਾਰੀ ਪੰਚਾਇਤ ਨੇ ਇੱਕ ਜਗ੍ਹਾ ਦੇ ਉੱਤੇ ਵੋਟਾਂ ਪਾਈਆਂ ਨੇ। ਮੈਂ ਸਾਰੀ ਪੰਚਾਇਤ ਦਾ, ਸਾਰੇ ਵੋਟਰਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਆਪਣਾ ਵਿਸ਼ਵਾਸ ਪ੍ਰਗਟ ਕੀਤਾ ਔਰ ਜਿਹੜੀ ਸਾਡੀ ਪਾਰਟੀ ਹੈ, ਉਹ ਵੀ ਲੋਕ ਹਿਤੈਸ਼ੀ ਨੀਤੀਆਂ ਰੋਜ਼ ਲੈ ਕੇ ਆ ਰਹੀ ਹੈ। ਜਿੱਦਾਂ ਅੱਜ ਹੀ ਜਿਹੜੇ ਹਾਰਟ ਦੇ ਮਰੀਜ਼ਾਂ ਨੂੰ 50,000 ਰੁਪਏ ਦਾ ਇੰਜੈਕਸ਼ਨ ਲੱਗਦਾ ਸੀ, ਉਹ ਅੱਜ ਸਰਕਾਰ ਨੇ ਫ੍ਰੀ ਕੀਤਾ। ਇਸ ਤੋਂ ਪਹਿਲਾਂ 10 ਲੱਖ ਜਿਹੜਾ ਮੁਆਵਜ਼ਾ ਦੇਣ ਦਾ ਐਲਾਨ ਕੀਤਾ, ਬੀਮਾ ਦੇਣ ਦਾ, ਸਿਹਤ ਬੀਮਾ ਦੇਣ ਦਾ ਐਲਾਨ ਕੀਤਾ। ਇਸ ਤੋਂ ਇਲਾਵਾ ਬਿਜਲੀ ਫ੍ਰੀ ਦਿੱਤੀ ਜਾ ਰਹੀ ਆ, ਸਾਰੇ ਸਰਕਾਰੀ ਹਸਪੀਟਲਾਂ ਦੇ ਵਿੱਚ ਇਲਾਜ ਫ੍ਰੀ ਹੋ ਰਿਹਾ, ਆਮ ਆਦਮੀ ਕਲੀਨਿਕ ਖੋਲ੍ਹ ਕੇ 100% ਹੀ ਦਵਾਈਆਂ ਫ੍ਰੀ, 100% ਹੀ ਟੈਸਟ ਫ੍ਰੀ ਕੀਤੇ ਜਾ ਰਹੇ ਨੇ ਔਰ 55,000 ਤੋਂ ਉੱਤੇ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ। ਸੋ ਰੋਜ਼ ਇਹ ਛੋਟੀਆਂ ਗੱਲਾਂ ਹੋ ਜਾਣਗੀਆਂ, ਦਿਨ ਬ ਦਿਨ, ਮਤਲਬ ਕਿ ਰੋਜ਼ ਕੈਬਨਿਟ ਦੀ ਮੀਟਿੰਗ ਹੁੰਦੀ ਹੈ ਔਰ ਸਾਡੇ ਮਾਣਯੋਗ ਮੁੱਖ ਮੰਤਰੀ ਨਵੇਂ-ਨਵੇਂ ਜਿਹੜੇ ਫੈਸਲੇ ਨੇ ਲੋਕਾਂ ਦੇ ਹਿਤੈਸ਼ੀ, ਉਹ ਲੈ ਰਹੇ ਨੇ।
ਅੱਜ ਬੜੀ ਖੁਸ਼ੀ ਵਾਲੀ ਗੱਲ ਆ, ਮੈਡਮ ਹਰਵਿੰਦਰ ਕੌਰ ਜੀ ਬਹੁਤ ਵੱਡੀ ਲੀਡ ਦੇ ਨਾਲ ਤੇ ਸਰਬਸੰਮਤੀ ਦੇ ਨਾਲ ਇੱਥੇ ਜਿੱਤ ਕੇ ਸਾਡੇ ਆਫਿਸ ਪਹੁੰਚੇ ਆ ਆਪਣੇ ਸਾਰੇ ਸਮਰਥਕਾਂ ਦੇ ਨਾਲ ਤੇ ਖੁਸ਼ੀ ਦੀ ਲਹਿਰ ਆ ਸਾਰਿਆਂ ਦੇ ਵਿੱਚ ਹੀ। ਤੇ ਬਹੁਤ ਖੁਸ਼ੀ ਦੀ ਗੱਲ ਸਾਡੇ ਸਭ ਵਾਸਤੇ ਇਸ ਕਰਕੇ ਆ ਕਿਉਂਕਿ ਸਾਡੀ ਆਮ ਆਦਮੀ ਪਾਰਟੀ ਦੀ ਅੱਜ ਇੱਕ ਵਾਰ ਫੇਰ ਜਿੱਤ ਹੋਈ ਆ। ਲੋਕਾਂ ਨੇ ਵਿਸ਼ਵਾਸ ਪ੍ਰਗਟ ਕੀਤਾ, ਦੂਸਰੀਆਂ ਪਾਰਟੀਆਂ ਨੇ ਵੀ ਇਹਨਾਂ ਦੇ ਵਿੱਚ ਵਿਸ਼ਵਾਸ ਪ੍ਰਗਟ ਕੀਤਾ।
ਬਹੁਤ ਖੁਸ਼ੀ ਹੋਈ ਹੈ। ਮੈਂ ਸਭ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੇਰਾ ਨਾਲ ਸਹਿਯੋਗ ਕੀਤਾ।
ਸਭ ਤੋਂ ਪਹਿਲਾਂ ਧੰਨਵਾਦ ਤੇ ਉਹ ਲੋਕਾਂ ਦਾ ਜਿਨ੍ਹਾਂ ਨੇ ਅੱਜ ਲੋਕਤੰਤਰ ਦੀ ਵਰਤੋਂ ਕਰਦਿਆਂ ਹੋਇਆਂ ਆਪਦੇ ਅਧਿਕਾਰ, ਸਭ ਤੋਂ ਵੱਡੇ ਅਧਿਕਾਰ ਵੋਟ ਦੀ ਵਰਤੋਂ ਕੀਤੀ ਔਰ ਬੜੀ ਹੀ ਵੱਡੀ ਲੀਡ ਨਾਲ ਸਾਡੇ ਜਿਹੜੇ ਉਮੀਦਵਾਰ ਸੀਗੇ ਹਰਵਿੰਦਰ ਕੌਰ ਜੌਲੀ ਜੀ, ਇਹਨਾਂ ਨੂੰ 102 ਵੋਟਾਂ ਪਾ ਕੇ ਜਿਤਾਇਆ ਹੈ।